ਵੱਖ-ਵੱਖ ਜਨਤਕ ਜਮਹੂਰੀ TARKSHEEL ਜਥੇਬੰਦੀਆਂ ਦੇ ਆਗੂ ਸਹਿਬਾਨ ਤੇ ਵਰਕਰ ਸਹਿਬਾਨ, ਆਪਾਂ ਅੱਜ ਇੱਕ ਵਿਸ਼ੇਸ਼ ਹਾਲਤ ਦੇ ਅੰਦਰ ਇਕੱਠੇ ਹੋਏ ਹਾਂ। ਜਦੋਂ ਦੋ ਸੌ ਪਚਾਨਵੇਂ ਏ ਵਾਲੀ ਗੱਲ ਨੈੱਟ 'ਤੇ ਜਾਂ ਮੀਡੀਆ ਰਾਹੀਂ ਪਹੁੰਚੀ ਤਾਂ ਸਾਡੇ ਫਿਕਰਮੰਦ ਉਹਨਾਂ ਜਥੇਬੰਦੀਆਂ ਦੇ ਆਗੂ ਕਾਰਕੁਨ ਲੁਧਿਆਣੇ ਵਿਖੇ ਪੰਜ ਫਰਵਰੀ ਨੂੰ ਇਕੱਠੇ ਹੋਏ, ਕਿਉਂਕਿ ਜਿਹੜਾ ਬੋਲਣ, ਲਿਖਣ ਤੇ ਵਿਚਾਰ ਪ੍ਰਗਟ ਕਰਨ ਦੀ ਆਜ਼ਾਦੀ ਹੈ, ਉਹਦੇ ਉੱਤੇ ਜਿੱਡਾ ਵੱਡਾ ਹਮਲਾ ਸੀ, ਇਹ ਫਿਕਰਮੰਦੀ ਜ਼ਰੂਰੀ ਵੀ ਸੀ। ਅੱਜ ਜਦੋਂ ਆਪਾਂ ਇਕੱਠੇ ਹੋ ਰਹੇ ਹਾਂ, ਕਿਉਂਕਿ ਜਿਹੜਾ ਫਿਰਕਾ ਪ੍ਰਸਤੀ ਦਾ ਮਾਮਲਾ ਹੈ, ਜਿਵੇਂ ਕਿ ਪਹਿਲੇ ਬੁਲਾਰਿਆਂ ਨੇ ਦੱਸਿਆ ਵੀ ਇਹ ਨਾ ਤਾਂ ਅੱਜ ਪੈਦਾ ਹੋਇਆ। ਜਦੋਂ ਵੀ ਹਾਕਮ ਹੈ ਜਿਹੜਾ ਲੋਕ ਵਿਰੋਧੀ ਰਾਜ ਜਦੋਂ ਹੁੰਦੇ ਹੈ ਤਾਂ ਫਿਰਕਾ ਪ੍ਰਸਤੀ ਦਾ ਪੱਤਾ ਉਹ ਵਰਤਦੇ ਆ, ਚਾਹੇ ਉਹ ਅੰਗਰੇਜ਼ ਸੀ ਜਾਂ ਸੰਤਾਲੀ ਤੋਂ ਬਾਅਦ ਭਾਰਤੀ ਹਾਕਮ ਸੀ, ਉਹ ਵੱਖ-ਵੱਖ ਪਾਰਟੀਆਂ ਦੇ ਲੇਬਲ ਥੱਲੇ ਆਉਂਦੇ ਰਹੇ, ਫਿਰਕਾ ਪ੍ਰਸਤੀ ਵਰਤ ਰਹੇ ਰਹੇ। ਤੁਸੀਂ ਚੇਤਨ ਕਾਰਕੁਨਾਂ ਸਭ ਕੁਝ ਜਾਣਦੇ ਹੋ। ਅੱਜ ਦਾ ਜਿਹੜਾ ਵਿਸ਼ੇਸ਼ ਦੌਰ ਹੈ ਦੋ ਹਜ਼ਾਰ ਚੌਦਾਂ ਤੋਂ ਬਾਅਦ ਵਾਲਾ, ਇਹਦੇ ਵਿੱਚ ਇੱਕ ਹੋਰ ਤਰ੍ਹਾਂ ਦੀ ਤਬਦੀਲੀ ਆਈ ਹੈ, ਕਿਉਂਕਿ ਮੋਦੀ ਸਰਕਾਰ ਜਦੋਂ ਇਹ ਆਰ ਐਸ ਐਸ ਦਾ ਦੇ ਏਜੰਡੇ ਹੇਠ ਸਰਕਾਰ ਬਣਾਉਂਦੀ ਹੈ, ਭਾਵੇਂ ਉਹਨੇ ਪਾਰਲੀਮੈਂਟ ਜਮਹੂਰੀਅਤ ਰਾਹੀਂ ਜਿਹੜਾ ਉਹ ਪੱਤਾ ਖੇਡਿਆ ਹੈ, ਧਰਮ ਦਾ ਪੱਤਾ ਖੇਡਿਆ, ਹਿੰਦੂ ਧਰਮ ਦਾ ਪੱਤਾ ਖੇਡਿਆ, ਤੇ ਲੋਕਾਂ ਨੂੰ ਇਹਦੇ ਅੰਦਰ ਬਾਰ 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 ਕਰਕੇ ਆਰ ਐਸ ਦਾ ਜਿੰਨਾ ਥੱਲੇ ਬੇਸ ਹੈ ਉਹਨਾਂ ਨੂੰ ਉਹ ਦਿਖਾ ਦਿੱਤਾ ਗਿਆ ਉਹਨਾਂ ਦੇ ਦਿਮਾਗ ਦੇ ਅੰਦਰ ਵੀ ਇਹ ਜ਼ਰੂਰੀ ਆ, ਭਾਵੇਂ ਕਿ ਆਰ ਐਸ ਉੱਨੀ ਸੌ ਪੱਚੀ ਤੋਂ ਲੱਗੀ ਹੋਈ ਸੀ, ਪਰ ਇਸ ਵਿਸ਼ੇਸ਼ ਮੌਕੇ 'ਤੇ ਕਿਉਂ ਆਇਆ? ਕਿਉਂਕਿ ਜਿਹੜਾ ਸਿਸਟਮ ਹੈ ਨਾ ਜਿੱਥੇ ਆਪਾਂ ਰਹਿ ਰਹੇ ਹਾਂ, ਇਹ ਸਰਮਾਏਦਾਰੀ ਸਾਮਰਾਜੀ ਸਿਸਟਮ ਹੈ। ਜਦੋਂ ਲੋਕਾਂ ਨੂੰ ਲੁੱਟਦਾ ਹੈ, ਵੱਖ-ਵੱਖ ਜਿਹੜੀਆਂ ਵੰਨਗੀਆਂ ਦੇ ਰੂਪ 'ਚ ਆਉਂਦੇ ਰਹੇ, ਅੱਜ ਮੋਦੀ ਦੇ ਹੱਥ 'ਚ ਜਿਹੜਾ ਆਇਆ ਹੋਇਆ, ਕਿਉਂਕਿ ਇੱਕ ਇਹ ਸੰਕਟ 'ਚ ਫਸਦਾ ਜਾ ਰਿਹਾ। ਜਦੋਂ ਇਹ ਸੰਕਟ ਆਉਂਦਾ ਹੈ, ਦੁਨੀਆ 'ਤੇ ਦੇਖ ਲਓ ਤਾਂ ਉੱਥੋਂ ਦੇ ਹਾਕਮ ਹੈ ਜਾਂ ਉਹ ਜਿਹੜੀਆਂ ਜਿਹਨੂੰ ਕਾਰਪੋਰੇਟ ਕਹਿ ਦਿੰਦੇ ਆ ਜਾਂ ਇਜਾਰੇਦਾਰ ਸਰਮਾਏਦਾਰ ਜਮਾਤਾਂ ਹੈ, ਉਹ ਫਿਰ ਉਸ ਤਰ੍ਹਾਂ ਦੇ ਮੋਹਰੇ ਅੱਗੇ ਲਿਆਉਂਦੀਆਂ, ਜਿਹੜਾ ਸਰਮਾਇਆ ਬੇਟੋਕ ਬਿਨਾਂ ਬੰਦਿਸ਼ ਤੋਂ ਉਹ ਹੋਰ ਵਧੇ, ਲੋਕਾਂ ਦੀ ਲੁੱਟ ਹੋਰ ਕਰੇ। ਤਾਂ ਇਹਨਾਂ ਨੂੰ ਇਹ ਫਿਕਰ ਹੁੰਦਾ ਕਿ ਜੇ ਇਹ ਐ ਹੋਇਆ ਤਾਂ ਜਿਹੜੇ ਥੱਲੇ ਲੋਕ ਆ ਜਿਹੜੇ ਬਗਾਵਤ ਕਰਨਗੇ।
ਕਿਉਂਕਿ ਉਹਨੂੰ ਬਿਲਕੁਲ ਪਤਾ ਹੈ ਆਰਐਸਐਸ ਦਾ, ਜਾਂ ਆਪਾਂ ਹਿਟਲਰ ਦਾ ਦੌਰ ਵੀ ਯਾਦ ਕਰ ਲਈਏ, ਉਹਨਾਂ ਨੇ ਇੱਕ ਵਰਤਾਂਤ ਸਿਰਜਿਆ ਉਦੋਂ ਵੀ ਜਿਹੜੇ ਯਹੂਦੀ ਲੋਕ ਹੈ ਉਹ ਦੁਸ਼ਮਣ ਆ, ਮੁੱਖ ਦੁਸ਼ਮਣ ਆ। ਇੱਥੇ ਹੋਰ ਤਰ੍ਹਾਂ ਸਿਰਜਿਆ ਜਾ ਰਿਹਾ। ਇੱਥੇ ਧਾਰਮਿਕ ਘੱਟ ਗਿਣਤੀਆਂ, ਦਲਿਤਾਂ, ਔਰਤਾਂ, ਜਮਹੂਰੀ ਲੋਕਾਂ, TARKSHEEL ਲੋਕਾਂ ਜਾਂ ਕਮਿਊਨਿਸਟਾਂ ਨੂੰ ਨਿਸ਼ਾਨੇ ਬਣਾਇਆ ਜਾ ਰਿਹਾ। ਕਿਉਂ ਬਣਾਇਆ ਜਾ ਰਿਹਾ? ਕਿਉਂਕਿ ਉਹਨਾਂ ਨੂੰ ਪਤਾ ਇਹ ਤਾਕਤ ਹੈ, ਜਿਸ ਤਾਕਤ ਨੇ ਜਿਹੜਾ ਇਜਾਰੇਦਾਰ ਸਰਮਾਏਦਾਰੀ ਤੇ ਸਾਮਰਾਜੀ ਜਿਹੜਾ ਇਹ ਏਜੰਡਾ ਹੈ, ਇਹ ਰੋਕਣ ਦੀ ਜਿਹੜੀ ਸਮਰੱਥਾ ਹੀ ਤਾਕਤ ਰੱਖਦੀ ਹੈ। ਕਮਿਊਨਿਸਟਾਂ ਨੂੰ ਇੱਕ ਨੰਬਰ ਦਾ ਉਹ ਦੁਸ਼ਮਣ ਜਾਂ ਘੱਟ ਗਿਣਤੀਆਂ ਨੂੰ ਆਪਦੇ ਜਿਹੜਾ ਏਜੰਡਾ ਉਹ 'ਚ ਰੱਖਦੇ ਆ। ਇਸ ਲਈ ਅੱਜ ਇਸ ਏਜੰਡੇ ਦੇ ਤਹਿਤ ਹੀ ਇਹ ਬਹੁਤ ਤਿੱਖੀਆਂ ਜਿਹੜੀਆਂ ਜਿਹੜਾ ਸੰਵਿਧਾਨ ਆ ਨਾ, ਸਰਮਾਏਦਾਰੀ ਪ੍ਰਬੰਧ ਪਾਰਲੀਮੈਂਟ ਬਾਅਦ ਲੈ ਕੇ ਆਇਆ ਹੋਇਆ, ਇਹਦੇ ਅੰਦਰ ਹੀ ਉਹ ਉਹਦੇ ਸੰਵਿਧਾਨ ਨੂੰ ਵੀ ਨਹੀਂ ਮੰਨਦੇ, ਉਹਦੇ ਕਾਨੂੰਨਾਂ ਨੂੰ ਵੀ ਨਹੀਂ ਮੰਨਦੇ। ਤੁਸੀਂ ਰੋਜ਼ ਦੇਖਦੇ ਹੋ ਬੁਰਜਵਾ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਜਿਹੜੇ ਲੀਡਰ ਹੈ, ਆਗੂ ਆ, ਵਰਕਰ ਆ, ਉਹਨਾਂ ਦੇ ਖਿਲਾਫ ਕੇਸ ਦਰਜ, ਈਡੀ ਛਾਪੇ ਮਾਰਦਾ, ਸੀਬੀਆਈ ਐਰਾ ਵਗੈਰਾ। ਉਹ ਇਸ ਤਰ੍ਹਾਂ ਦੀ ਆਵਾਜ਼ ਨੂੰ ਕੁਚਲ ਕੇ ਉਹ ਇੱਕ ਤਾਨਾਸ਼ਾਹੀ ਫਾਸ਼ੀਵਾਦੀ ਜਿਹੜੀਆਂ ਨੀਤੀਆਂ ਦੇ ਦੀ ਦਿਸ਼ਾ 'ਚੋਂ ਵੱਧ ਰਹੇ ਆ। ਪਰ ਅਸੀਂ ਜਿਹੜੇ ਕਿਰਤੀ ਲੋਕ ਆ, ਜਿਹੜੇ ਆਪਾਂ ਫਿਕਰ 'ਚ ਅੱਜ ਆਏ ਆ ਜਾਂ ਪੰਜ ਫਰਵਰੀ ਨੂੰ ਇਕੱਠੇ ਹੋਏ ਆ, ਕਿਉਂ ਇਕੱਠੇ ਹੁੰਦੇ ਆ? ਹੋਰ ਵੀ ਬਹੁਤ ਲੋਕ ਹੈ, ਕਿਉਂਕਿ ਇਹ ਸਮਾਜਿਕ ਤੌਰ ਤੇ ਆਪਾਂ ਇੱਕ ਚੇਤਨ ਲੋਕ ਹੋਣੇ ਆ। ਇਹ ਸਰਮਾਏਦਾਰੀ ਸਾਮਰਾਜੀ ਪ੍ਰਬੰਧ ਦਾ ਫਸਤਾ ਸਿਰਫ ਉਹ ਕਿਰਤੀ ਲਹਿਰਾਂ ਹੀ ਵੱਢ ਸਕਦੀਆਂ, ਹੋਰ ਕਿਸੇ ਦੇ ਉਹ ਵੱਸ ਦਾ ਰੋਗ ਨਹੀਂ। ਬੇਸ਼ੱਕ ਉਹ ਜਿਹੜੀਆਂ ਘੱਟ ਗਿਣਤੀਆਂ, ਦਲਿਤ ਹੈ ਜਾਂ ਜਿਹੜੇ ਧੱਕੇ ਹੈ ਜਾਂ ਔਰਤਾਂ ਜਾਂ ਹੋਰ ਸਾਰਾ ਕੁਛ ਵੀ ਜਿਹੜੇ ਜਮਹੂਰੀ ਲੋਕ ਹੈ, ਉਹਨਾਂ ਨੂੰ ਇਹ ਕਿਰਤੀ ਲੋਕਾਂ ਦੀ ਲਹਿਰ ਹੀ ਅੱਗੇ ਵਧਾ ਸਕਦੀ ਹੈ। ਇਹ ਦੂਜੀ ਗੱਲ ਉਹ ਇਸ ਕਰਕੇ ਕਰਦੀਆਂ ਵੀ ਜਿਹੜੇ ਕਿਰਤੀ ਲੋਕ ਹੈ, ਮਜ਼ਦੂਰ ਜਮਾਤ ਤੇ ਕਿਰਤੀ ਲੋਕ ਜਿਹੜੇ ਸਰਮਾਏ ਦੇ ਸਿੱਧੇ ਦੁਸ਼ਮਣ ਹੈ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ 'ਚ ਧਰਮ ਦੇ ਨਾਂ ਤੇ ਫੁੱਟ ਪਾ ਦਿੱਤੀ ਜਾਵੇ, ਇਹ ਲਹਿਰ ਕਮਜ਼ੋਰ ਹੋਵੇ ਤੇ ਜਿਹੜਾ ਇਜਾਰੇਦਾਰੀ ਸਰਮਾਏਦਾਰੀ ਸਾਮਰਾਜੀ ਪ੍ਰਬੰਧ ਆ ਹੋਰ ਉਸਰੇ। ਇਹ ਲੜਾਈ ਪਿਛਲੇ ਸਦੀਆਂ ਤੋਂ ਵੀ ਚੱਲੀ ਹੈ ਤੇ ਅੱਜ ਅੱਜ ਹਿੰਦੁਸਤਾਨ ਦੇ ਵਿੱਚ ਜਿਸ ਤਰ੍ਹਾਂ ਦਾ ਸਰਮਾਏਦਾਰੀ ਪ੍ਰਬੰਧ ਦਾ, ਸਾਮਰਾਜੀ ਪ੍ਰਬੰਧ ਦਾ ਜੋ ਕੁਝ ਬਣ ਰਿਹਾ, ਤੁਸੀਂ ਰੋਜ਼ ਡਾਟੇ ਦੇਖਦੇ ਹੋ ਕਿ ਇਹ ਇਹਨਾਂ ਲਹਿਰਾਂ ਨੂੰ ਵੀ ਕੁਚਲਣ ਵਾਸਤੇ ਇਹ ਇਹ ਆਪਦੇ ਕਾਨੂੰਨਾਂ ਦੀ ਵੀ ਪਰਵਾਹ ਨਹੀਂ ਕਰਦੇ। ਸੋ ਸਾਥੀਓ, ਸਾਨੂੰ ਜਿਹੜਾ ਇਹ ਏਜੰਡੇ ਤੇ ਕਿ ਅਸੀਂ ਸਾਨੂੰ ਹੋਰ ਫਿਕਰਮੰਦ ਹੋਣ। ਮੈਨੂੰ ਮੈਨੂੰ ਲੱਗਦਾ ਵੀ ਇਹ ਗਿਣ- ਜਿਹੜੀ ਆਪਣੀ ਹਜੇ ਵੀ ਗਿਣਤੀ ਛੋਟੀ ਹੈ, ਹਮਲਾ ਬਹੁਤ ਵੱਡਾ, ਬਹੁਤ ਵੱਡਾ ਹਮਲਾ ਮਜ਼ਦੂਰ ਜਮਾਤ ਤੇ ਕਿਰਤੀ ਲੋਕਾਂ 'ਚ ਫੁੱਟ ਪਾਉਂਦਾ ਧਰਮ ਦੇ ਨਾਂ ਤੇ, ਇਹ ਵੱਡਾ ਹਮਲਾ। ਇਹ ਹਮਲੇ ਨੂੰ ਰੋਕਣ ਵਾਸਤੇ ਆਪਾਂ ਨੂੰ ਜਿਹੜੀਆਂ ਤਾਕਤਾਂ ਦੁੱਗਣੀਆਂ ਚੌਗਣੀਆਂ ਕਰਨੀਆਂ ਪੈਣੀਆਂ। ਸਾਨੂੰ ਸਾਰਿਆਂ ਨੂੰ ਜਿਹੜੇ ਇਹ ਸਮਾਜ ਨੂੰ ਗਾਂਹ ਵਧਾਉਣਾ ਚਾਹੁੰਦੇ ਆ, ਹੋਰ ਨੇੜੇ ਹੋ ਕੇ, ਹੋਰ ਬਿਹਤਰ ਢੰਗ ਦੇ ਨਾਲ ਇੱਕ ਦੂਜੇ ਨਾਲ ਸਮਾਦਰ ਚ ਆ ਕੇ ਜਿਹੜੀਆਂ ਇਹ ਲਹਿਰ ਨੂੰ ਅੱਗੇ ਵਧਾਉਣਾ ਚਾਹੀਦਾ ਹੈ। ਤਾਂ ਹੀ ਜੇ ਦੋ ਸੌ ਪਚਾਨਵੇਂ ਵਰਗੀਆਂ ਧਾਰਾਂ ਜਾਂ ਜੋ ਵੀ ਧਾਰਮਿਕ ਨਫ਼ਰਤ ਦੀਆਂ ਧਾਰਾਂ ਨੂੰ ਆਪਾਂ ਕੱਟ ਕਰ ਸਕਦੇ ਹਾਂ, ਲੋਕਾਂ ਦੀ ਵੱਡੀ ਲਾਮਬੰਦੀ ਕਰ ਸਕਦੇ ਹਾਂ। ਸੋ ਮੈਂ ਆਪਦੀਆਂ ਤਿੰਨੇ ਜਥੇਬੰਦੀਆਂ ਵੱਲੋਂ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਵੀ ਆਉਣ ਵਾਲੇ ਸਮੇਂ 'ਚ ਇਹ ਜਿਹੜਾ ਪ੍ਰਬੰਧ ਹੈ ਜਿੱਧਰ ਨੂੰ ਜਾ ਰਿਹਾ ਹੈ, ਅਸੀਂ ਆਪਦੀ ਜਿੱਡੀ ਵੱਡੀ ਤਾਕਤ ਅਸੀਂ ਹੋਰ ਕਰਾਂਗੇ, ਤੁਸੀਂ ਸਾਰੇ ਹੋਰ ਇਹਨੂੰ ਤਾਕਤਵਰ ਬਣਾਓਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।